ਹੋਰ ਬਈ ਕੀ ਹਾਲ ਚਾਲ ਆ ਸਾਰੇ ਵੀਰਾਂ ਦਾ, ਘਰ ਪਰਿਵਾਰ ਕਿੱਦਾਂ ਸੈੱਟ ਆ? ਤੇ ਚੱਲੇ ਆਪਾਂ ਬਾਜੀ ਤੇ, ਦੱਸਿਆ ਸੀਗਾ ਤੁਹਾਨੂੰ 3 ਤਰੀਕ ਨੂੰ ਪਿੰਡ ਜਨੇਰ। ਆਪਾਂ ਆਏ ਸੀਗੇ ਤੇ ਦੀਸ਼ੇ ਕੋਲੇ ਮੋਟਰਸਾਈਕਲ ਲੈਣ ਤੇ ਦੀਸ਼ਾ ਪਿਆ ਸੁੱਤਾ। ਆਪਾਂ ਲੈ ਆਣਾ ਮੋਟਰਸਾਈਕਲ ਉਹਦੇ ਵਾਲਾ ਪਲੈਟੀਨਾ। ਹੁਣ ਚੱਲਦੇ ਆਪਾਂ ਉੱਧਰ ਡੌਨ ਕੋਲੇ ਤੇ ਕਰਦੇ ਆਂ ਅੱਗੇ ਤੁਹਾਡੇ ਨਾਲ ਗੱਲਬਾਤ ਆਪਾਂ।
ਸਹੀ ਆ ਨਾ?
ਨਹੀਂ, ਠੀਕ ਆ।
ਨਾਲੇ ਤੁਹਾਨੂੰ ਵੀ ਜਿਹਦੇ ਫਿਰਦੇ ਹੋਣਗੇ ਐਂਡ ਤੇ ਉਹਨੂੰ ਵੀ ਪਤਾ ਲੱਗੂ ਕਿੰਨੇ ਨੰਬਰ ਕਿਹਦਾ ਫਿਰਦਾ, ਵਿਖਾ ਬਾਈ।
ਬਹੁਤ ਵਧੀਆ, ਬਹੁਤ ਵਧੀਆ। ਨਹੀਂ, ਸਾਰੀ ਆ ਪਹਿਲੀ ਸਿਰਾ। ਆ ਜਾ ਫਿਰ ਲਿਖਾ ਦੂੰ, ਪਿੱਛੇ ਆ ਜਾ ਤੂੰ, ਪੈਰ ਨਾਲ ਤੇ ਚੜੀ ਜਾ, ਨਾਲੇ ਹਵਾ ਲੱਗੇ।
ਲੈ ਵੀ ਲਿਖਾਤੇ ਆ ਕਬੂਤਰ, ਕਬੂਤਰੀ ਵੀ ਲਿਖਾਤੀ ਤੇ ਕਬੂਤਰ ਵੀ ਲਿਖਾਤਾ। ਕਬੂਤਰ ਹੋਣਗੇ ਲੱਗਦਾ 40 45 ਕੁ ਹੋ ਜਾਣੇ ਆ। ਇੱਧਰ ਰੋਟੀ ਦਾ ਵੀ ਚੱਲੀ ਜਾਂਦਾ ਕੰਮ। ਡੌਨ ਵੀ ਆ ਗਿਆ ਤੇ ਮੋਟਾ ਵੀ ਆ ਗਿਆ। ਆ ਮੋਟਾ ਨੇ ਦੂਜਾ। ਸ਼ਰਨ ਇੱਥੇ ਬੜੀ ਸੋਹਣੀ ਆਈ ਇਹ ਫੋਟੋ। ਗੈਂਗ ਵੀ ਪਹੁੰਚ ਗਈ ਉਧਰ, ਡੌਨ ਗੈਂਗ। ਤੁਹਾਨੂੰ ਦੱਸਿਆ ਸੀਗਾ ਚਾਹ ਦਾ ਟਾਈਮ ਹੋ ਗਿਆ। ਕਬੂਤਰਾਂ ਨੂੰ ਅਜੇ ਉੱਲੇ ਲਾਏ ਨਹੀਂਗੇ, ਫਿਰ ਲਿਖੀ ਜਾਂਦੇ ਆ ਤੇ ਉੱਲੇ ਲਾਉਣ ਦਾ ਟਾਈਮ ਨਹੀਂ ਹੋਇਆ। ਆ ਗਿਆ ਇੱਧਰ ਆਏਗਾ ਮੋਟੇ ਤੇ ਕੱਟ ਪਾਈ। ਦਿਖਾਈ ਮੋਟੇ। ਇੱਥੋਂ ਹੀ ਪਵਾਏ ਹੋਏ ਆਪਣੇ ਪਿੰਡੋਂ ਹੀ ਪਵਾਈਆਂ ਉਧਰ ਆਈਆਂ। ਕਬੂਤਰ ਉਧਰ ਨੂੰ ਵੇਂਹਦਾ, ਕਬੂਤਰੀ ਉਧਰ ਨੂੰ ਵੇਂਹਦੀ ਆ।
ਇੱਕ ਦੂਜੇ ਲਈ।
ਲੈ ਵੀ ਲਾਈ ਜਾਂਦੇ ਪਾਣੀ, ਇੱਕ ਇੱਕ ਨਾਲ ਕੀ ਲਾਤੀ ਵਾ, ਇੱਕ ਇੱਕ ਲਾਈ ਜਾਂਦੇ ਆ। ਮੈਂ ਥੋੜਾ ਜਿਹਾ ਪਾਸੇ ਗਿਆ ਹੋਇਆ ਸੀਗਾ। ਹੁਣੇ ਆ ਚੱਕ। ਸ਼ੇਰਾਂ ਵਾਲੀ ਅਤੇ ਹੁਣ ਵੀ ਮਾਰਦੇ ਜੈਕਾਰਾ।
ਹੁਣ ਤਾਂ ਬਾਬੇ ਦਾ ਮਾਰਾਂਗੇ।
ਤੇਰਾ ਕੋਈ ਦੀਨ ਧਰਮ ਹੀ ਨਹੀਂਗਾ। ਹੋਰ ਪਾ। ਸ਼ਰਨੇ ਵਾਲੇ ਵਰਗਾ ਕਬੂਤਰ ਉੱਡਿਆ ਕਾਲੇ ਪੱਲੇ ਦਾ। ਲਓ ਜੀ ਬਈ, ਦੇਤਾ 60 60 ml ਪਾਣੀ। ਲਓ ਜੀ, ਲਾ ਦਈਏ ਬਈ ਉੱਲੇ।
ਛੱਡ ਦੋ ਬਾਈ ਮੇਰਾ ਭਰਾ ਕਬੂਤਰ, ਪਾਣੀ ਪੂਣੀ ਲਾ ਲੈ।
ਲਵਾਈਏ ਮੋਹਰ।
ਲਿਆਓ ਬਈ, ਲਿਆਓ। ਇਹਦਾ ਨਾਂ ਕੀ ਆ ਬਾਈ?
ਆ ਬਾਈ ਦੇ ਨਾਲ।
ਦੋ ਆ ਬਈ। ਲਾ ਦੇ ਬਾਪੂ। ਲੈ ਵੀ ਲਾ ਦੇ ਉੱਲੇ ਤੇ ਚੱਲ ਗਏ ਥੱਲੇ। ਲੈ ਬਈ, ਪਾ ਲਿਆਂਦਾ ਹੁਣ ਕੋਕ ਮੋਟੇ ਨੇ। ਮੋਟਾ ਦਾ ਕੋਕ ਆ ਪੀਏ। ਲੀਟਰ ਵਾਲਾ ਲਿਆਂਦਾ ਮੋਟੇ?
ਹੂੰ ਬਈ।
ਜਾਣੇ ਦੋ ਆ ਤੇ ਕੋਕ ਲਿਆਂਦਾ ਲੀਟਰ ਵਾਲਾ। ਤੇ ਕਬੂਤਰ ਹੋਈ ਜਾਂਦੇ ਆ ਸੈੱਟ, ਪਾਣੀ ਪੂਣੀ ਕਰੀ ਜਾਂਦੇ ਆ।
63 ਉੱਡੇ।
ਤੇ ਡਾਊਨ ਵੀ ਪਿੰਡ ਨੂੰ ਗਿਆ ਹੋਇਆ ਤੇ ਸ਼ਰਨਾ ਵੀ ਪਿੰਡ ਨੂੰ ਗਿਆ ਹੋਇਆ, ਕੱਲਾ ਮੋਟਾ ਰਹਿ ਗਿਆ ਆਪਣੇ ਕੋਲੇ। ਆਹਾ, ਮੋਟਾ ਗੈਸ ਹੀ ਬਹੁਤ ਆ ਯਾਰ। ਚਲੋ ਵੀ ਕਰਦੇ ਆ ਅੱਗੇ ਤੁਹਾਡੇ ਨਾਲ ਸ਼ੇਅਰ। ਆਪਾਂ ਰੋਟੀ ਰਾਟੀ ਲਈ ਆ ਖਾ, ਰੋਟੀ ਬਾਈਆਂ ਦਿੱਤੀ ਖਵਾ ਇਹਨਾਂ ਨੇ। ਤੇ ਹੁਣ ਲਾਉਣਗੇ ਕਬੂਤਰਾਂ ਦੇ ਟਾਈਮ ਇਹ। ਤੇ ਵੇਖੋ ਕਿਹਦੀ ਨਿਕਲਦੀ ਲਾਟਰੀ। ਤੇ ਆਪਣੀ ਵੀ ਲਾਟਰੀ ਵੈਸੇ ਨਿਕਲ ਸਕਦੀ ਆ ਕਾਲੇ ਡੰਡੇ ਵਾਲੀ ਦੀ। ਲੈ ਵੀ ਆਪਣੇ ਇੱਕ ਕਬੂਤਰ ਦੇ ਟਾਈਮ ਲੱਗਾ ਹੋਇਆ ਵਿੱਕੀ ਵਾਲੇ ਤੇ। ਤੇ ਬੰਦੇ ਵੇਖੀ ਜਾਂਦੇ ਆ। ਆਪਣੀ ਵੀ ਆ ਗਈ ਕਬੂਤਰੀ ਕਾਲੇ ਡੰਡਿਆਂ ਵਾਲੀ, ਨਹੀਂ ਸੱਚ, ਸੌਰੀ ਬਈ, ਲਾਲ ਡੰਡਿਆਂ ਵਾਲੀ। ਤੇ ਟੀਮ ਲੱਗੀ ਪਈ ਆ ਵੇਖਣ ਸਾਰੀ। ਚਲੋ ਕਰਦੇ ਆ ਤੁਹਾਡੇ ਨਾਲ ਅੱਗੇ ਸ਼ੇਅਰ ਬਈ। ਹੈ ਮੋਟੇ?
ਉਹ ਪਤਾ ਨਹੀਂ, ਮੈਨੂੰ ਨਹੀਂ ਪਤਾ ਯਾਰ।
ਉੱਚੀ ਉੱਡਦੀ ਆ।
ਡਿਲੀਟ ਕਰ ਤੇ ਮੇਰਾ ਮੂੰਹ ਪਾਓ ਵੱਖਰਾ।
ਕਬੂਤਰੀ ਬਈ ਉੱਚੀ ਬਹੁਤ ਉੱਡਦੀ ਆ ਯਾਰ, ਗੁਰਦੁਆਰੇ ਤੇ ਉੱਡਦੀ ਆ। ਮੋਟਾ ਆਪਣਾ ਵੀਰ ਮਸਾਂ ਹੀ ਚੈੱਕ ਕਰਾਉਂਦਾ, ਇਹ ਮੋਟੇ ਦੀ ਮਿਹਰਬਾਨੀ ਨਾਲ ਚੈੱਕ ਹੋ ਰਹੀ ਆ।
ਹੂੰ, ਲਾਭ ਦੀ।
ਹਾਂ, ਮੋਟੇ ਦੀ ਮਿਹਰਬਾਨੀ ਨਾਲ ਚੈੱਕ ਹੋ ਰਹੀ ਆ। ਹਾਂ ਬਈ, ਕਿਵੇਂ ਆ?
ਵਧੀਆ ਬਈ।
ਨਹੀਂ, ਉਹ ਵੱਖੀਆਂ ਹੀ ਆ ਤਾਂ ਧਰੀ ਖੜਾ।
ਦਿਖਾ ਦੇ।
ਨਹੀਂ ਯਾਰ, ਫਰੰਟ ਨਹੀਂ। ਸ਼ਕਲ ਜੀ ਸੋਹਣੀ ਨਹੀਂ ਆ ਰਹੀ ਅੱਜ ਨਾ ਵੈਸੇ, ਵਾਲ ਜੇ ਕਟਾਉਣੇ ਆ। ਬਾਕੀ ਆਪਣੀ ਟੀਮ ਦੂਜੀ ਵੀ ਆਈ ਹੋਈ ਆ, ਰੋਟੀ ਖਾਈ ਜਾਂਦੀ ਆ ਉਹ। ਜੂਮ ਮਾਰਨੇ ਉਹਨੂੰ, ਵੱਜਦਾ ਨਹੀਂ ਜੂਮ। ਹੋ ਸ਼ਰਨਾ ਤੇ ਵਿਸ਼ੂ ਵੀ ਆ ਗਿਆ ਦੋਵੇਂ। ਟੀਮ ਆਪਣੀ ਹੁਣ
ਇੱਧਰ ਵੀ ਮਰਾ।
ਜ਼ਬਰਦਸਤ।
ਸਰਪੰਚ ਨੇ ਵੀ ਪੁੱਜੇ ਹੋਏ ਆ।
ਹਾਂ, ਇਹ ਦਿਖਾ ਦੇ ਚੱਲ। ਹਾਂ, ਪੰਜਾਂ ਦੇ ਟਾਈਮ ਸੀ ਬਈ, ਦੋ ਆਪਣੇ ਸਹੀ ਹੋ ਗਏ ਤੇ ਤਿੰਨ ਕੱਟੇ ਗਏ।
ਕਰੋ ਵੀ ਇੰਨੇ ਵਜੇ ਕੱਟੇ, ਰੌਲਾ ਨਹੀਂ ਪੈਂਦਾ। ਰਿਕਾਰਡਿੰਗ ਕਾਹਤੋਂ ਨਹੀਂ ਪਾਉਂਦੇ ਗਰੁੱਪ ਜਿਹੜਾ ਚਲਾਇਆ?
ਪਿੰਜਰਿਆਂ ਦੀ ਨਿਗਾਹ ਰੱਖਿਓ, ਕਿਉਂਕਿ ਪਿੰਜਰੇ ਬਾਈ ਅੱਜ ਕੱਲ੍ਹ ਬਹੁਤ ਚੱਕੇ ਜਾਂਦੇ ਆ। ਬਾਅਦ ਚ ਕੋਈ ਸਾਡੇ ਤੇ ਇਤਰਾਜ਼ ਨਾ ਕਰਿਓ ਕਿ ਸਾਡਾ ਪਿੰਜਰਾ ਚੱਕਿਆ ਗਿਆ, ਸਾਡੀ ਬੋਤਲ ਚੱਕੀ ਗਈ, ਠੀਕ ਆ ਨਾ? ਆਪੋ ਆਪਣੇ ਪਿੰਜਰਿਆਂ ਦਾ ਬਾਈ ਆਪ ਜ਼ਿੰਮੇਦਾਰ ਆ ਬੰਦਾ, ਤੇ ਆਪੋ ਆਪਣੇ ਪਿੰਜਰੇ ਨਿਗਾਹ 'ਚ ਰੱਖੋ।
ਲਓ ਵੀ ਟੀਮ ਆਈ ਸੀਗੀ ਘੁੰਮਣ ਫਿਰਨ ਇੱਧਰ। ਇੱਧਰ ਕਬੂਤਰ ਬਹੁਤ ਉੱਡਦੇ ਆ ਨਾ। ਪਿੰਡ ਵੀ ਦਿਖਾਓਗੇ ਪਹਿਲਾਂ ਤਾਂ। ਜੇ ਤਾਂ ਐ ਨੂੰ ਜਾ ਵੜੇ ਢਾਲ ਆ, ਜੇ ਐ ਨੂੰ ਚੜ੍ਹ ਗਏ ਉੱਚਾ, ਜੇ ਐ ਨੂੰ ਚੜ੍ਹ ਗਏ ਫੇਰ ਪਿੰਡ ਉੱਚਾ। ਸ਼ਰਨ, ਤੂੰ ਦੱਸ ਬਾਜੀ ਕਿੰਨੇ ਕੁ ਵਜੇ ਨਿਬੜੂ ਅੱਜ? 5-4, ਇਹ ਤਾਂ 9 ਵੱਜ ਗਏ।
4-5 ਵਜੇ।
3:30, 4 ਨੂੰ ਜਾਊਗੀ ਇਹ ਲੱਗਦਾ। ਕਬੂਤਰ ਭੱਜਦੇ ਬਾਹਲੇ ਆ ਨਾ ਇੱਥੋਂ। ਇੱਥੇ ਨਾ ਖੜ੍ਹ ਓਏ ਤੂੰ, ਆ ਘਰਾਂ ਦੀ ਬੋਤਲ ਦੇਣੀ ਆ, ਚੱਲ। ਚੱਲ ਚੱਲੀਏ। 17 ਕਬੂਤਰ ਸਹੀ ਫਿਰਦੇ ਆ, 18 ਇਸ ਟਾਈਮ। ਟਾਈਮ ਹੋ ਗਿਆ, ਇੱਕ ਮਿੰਟ ਬਈ, 2:09 ਦਾ। ਲੈ ਬਈ, ਇੱਕ ਬਹਿ ਗਿਆ ਉਹ ਕੋਠੀ ਤੇ ਆਪਣਾ 2:10 ਤੇ, ਤੇ ਕਬੂਤਰੀ ਬਹਿ ਗਈ ਸੀਗੀ ਉਹ ਵੀ 2:05 ਪੂੰਜ ਤੇ ਉਹ ਬਹਿ ਗਈ ਸੀ ਤੇ ਇਹ 2:10 ਤੇ ਬਹਿ ਗਿਆ। ਤੇ ਟੀਮ ਆਪਣੀ ਆ ਫਿਰਦੀ ਆ, ਕੋਠੀ ਬੰਦ ਆ ਯਾਰ। ਕਬੂਤਰੀ ਆਪਣੀ ਇੱਧਰ ਸਫੈਦਿਆਂ ਤੇ ਬੈਠੀ ਖਣੀ। ਉਹ ਵੀ ਵੇਹਨੇ ਆ ਜਾ ਕੇ, ਕਿੰਨੇ ਯਾਰ ਲੰਡੀ ਕਰਤੀ, ਫੜ ਲੱਗੇ ਨੇ। ਹਲੇ ਡੰਡੇ ਹੀ ਰਹਿ ਗਏ ਲਾਲ। ਚਲੋ ਕਰਦੇ ਆਂ ਤੁਹਾਡੇ ਨਾਲ ਅੱਗੇ ਸ਼ੇਅਰ। ਚਲੋ ਆ ਜਾਓ ਓਏ। ਵੀ ਕਬੂਤਰੀ ਫੜ ਲਿਆਂਦੀ ਸੀਗੀ ਤੇ ਆ ਛੱਡਤੀ, ਛੱਡ ਦੇ। ਮਾੜੀ ਪੂਛ ਜਿਹੀ ਖਿੱਚਦੇ ਹੋਏ ਇਹਦੀ। ਬਾਹਰ ਤੇ ਜਾਊ ਜੀ, ਪੂਛ ਤਾਂ ਹੈ ਨੀ ਗੀ। ਮਾੜੀ ਮਗਰੋਂ ਜ਼ੋਰ ਜਿਹਾ ਲਵਾ ਦੇ। ਕਬੂਤਰ ਫੜ ਲਈਏ ਸ਼ਰਨੇ ਵਾਲਾ ਫਿਰ ਆਪਾਂ। ਕਬੂਤਰੀ ਲੈ ਕੇ ਲੈ ਵੀ ਆਪਾਂ ਆ ਗਏ ਸੀਗੇ ਘਰੇ ਹੁਣ ਤੇ ਬੈਠੇ ਆ। ਤੇ ਕਬੂਤਰੀ ਆਪਣੀ ਸੈੱਟ ਆ, ਕੋਈ ਬਾਹਲਾ ਜ਼ੋਰ ਵੀ ਨਹੀਂ ਲੱਗਾ ਯਾਰ, ਤੇ ਨਾ ਬਾਹਲਾ ਘੱਟ ਲੱਗਾ, ਪਤਾ ਨਹੀਂ ਕੀ ਚੱਕਰ ਇਹਨੂੰ ਪਿਆ, ਬਹਿ ਗਈ ਜਿਹੜੀ। ਚਲੋ ਜਿੱਤ ਹਾਰ ਤਾਂ ਮੁਕੱਦਰਾਂ ਦੀ ਆ, ਬਹਿਣਾ ਤਾਂ ਹੈਗਾ ਹੀ ਆ। ਤੇ ਕਬੂਤਰ ਯਾਰ ਆਪਣਾ ਗਵਾਚ ਗਿਆ, ਪਤਾ ਨਹੀਂ ਲੱਗਾ ਯਾਰ ਕਿੱਥੇ ਬਹਿ ਗਿਆ। ਪਹਿਲਾਂ ਕੋਠੀ ਤੇ ਬੈਠਾ ਸੀਗਾ। ਅਸੀਂ ਆ ਕਬੂਤਰੀ ਫੜਨ ਲੱਗ ਗਏ ਤੇ ਬੰਦੇ ਸਾਡੇ ਸਾਰੇ ਉੱਧਰ ਸੀਗੇ ਤੇ ਇੱਧਰ ਹੈ ਨਹੀਂ ਸੀਗਾ ਕੋਈ। ਉਹ ਕੋਠੀ ਤੋਂ ਉੱਡਿਆ ਯਾਰ, ਪਤਾ ਨਹੀਂ ਕਿੱਥੇ ਬਹਿ ਗਿਆ ਤੇ ਉਹ ਗਿਆ ਗਵਾਚ। ਚਲੋ ਮਿਲਦੇ ਆਂ ਕਿਸੇ ਨਵੇਂ ਬਲੌਗ ਨਾਲ।